ਇਹਨਾਂ ਨੇ ਇੱਕ ਸਿੱਖ ਵੀ ਨਹੀਂ ਸਮਝਿਆ। ਜਿੱਦਾਂ ਬਾਬਾ ਜੀਵਨ ਸਿੰਘ ਦੀ ਗੱਲ ਕਰਦੇ ਆ, ਉਹਦਾ ਨਾਂ ਲੈਣ ਤੋਂ ਝਿਜਕਦੇ ਕਿਉਂ ਆ? ਕਿਉਂਕਿ ਉਹਨੂੰ ਪਤਾ ਵੀ ਜਿਹੜੇ ਇਹਦੇ ਵਾਰਸ ਆ ਗਏ ਦੂਜੇ ਹਨਾ, ਆਪਣੇ ਮਤਲਬ ਜਿਹੜੇ ਹੁਣ ਨਵੀਂ ਪੀੜ੍ਹੀ ਉੱਠ ਰਹੀ ਆ, ਜੇ ਇਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਦਾ ਇੰਨਾ ਯੋਧਾ ਮਹਾਨ ਹਨਾ ਸ਼ਹੀਦ ਹੋਇਆਗਾ, ਤੇ ਇਹ ਵੀ ਉੱਠਣਗੇ, ਜਾਗਣਗੇ ਤੇ ਸਾਡੀਆਂ ਸਰਦਾਰੀਆਂ ਖੁੱਸ ਜਾਣਗੀਆਂ। ਰੌਲਾ ਕੀ ਹੈ? ਗੁਰੂ ਘਰਾਂ ਦੇ ਵਿੱਚ ਇਹਨਾਂ ਦਾ ਕੋਈ ਸਿੱਖੀ ਨਾਲ ਪ੍ਰੇਮ ਨਹੀਂ, ਕੁਛ ਡੱਕਾ ਨਹੀਂ ਹੈਗਾ। ਇਹਨਾਂ ਸਿਰਫ ਹੈਗਾ ਪਿਆਰ ਜੇ ਪੈਸੇ ਨਾਲ ਹੈ, ਗੋਲਕਾਂ ਨਾਲ ਹੈ। ਜੇ ਨਹੀਂ ਤਾਂ ਫਿਰ ਗੋਲਕਾਂ ਚੱਕੋ ਗੁਰੂ ਘਰਾਂ ਦੇ ਵਿੱਚ। ਕੋਈ ਸਾਡੇ ਲੋਕ ਵੀ ਇੱਦਾਂ ਦੇ ਹੈਗੇ, ਅੰਮ੍ਰਿਤ ਛਕ ਕੇ ਵੀ ਇਤਿਹਾਸ ਬਾਰੇ ਕੁਛ ਜਾਣਦੇ ਨਹੀਂ, ਬਸ ਜਿੱਧਰ ਨੂੰ ਕਹਿ ਤਾ ਉੱਧਰ ਨੂੰ ਤੁਰ ਪੈਂਦੇ ਆ। ਇਹਨਾਂ ਦਾ ਇਹ ਹਾਲ ਹੈਗਾ। ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਸ਼ਹੀਦਾਂ ਨੂੰ ਤੁਸੀਂ ਸਮਝੋ, ਸ਼ਹੀਦ ਸਾਰੇ ਸਾਂਝੇ ਹੁੰਦੇ ਆ ਤੇ ਪਰ ਕਿਸੇ ਨਾਲ ਪੱਖਪਾਤ ਨਾ ਕਰੋ। ਬਾਬਾ ਜੀਵਨ ਸਿੰਘ ਜੀ ਨਾਲ ਬਹੁਤ ਹੋ ਰਿਹਾ ਅੱਜ ਤੱਕ। ਸ਼੍ਰੋਮਣੀ ਕਮੇਟੀ ਨੂੰ ਤੁਸੀਂ ਲਾ ਲਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਦੇਖੀ ਸੀ, ਇੱਕ ਗੁਰਸਿੱਖ ਸਾਡਾ ਭਰਾ, ਉਹਨਾਂ ਦੀ ਵੀਡੀਓ ਦੇਖੀ ਸੀ ਕਿ ਬਾਬਾ ਜੀਵਨ ਸਿੰਘ ਦਾ ਜਿਹੜਾ ਇਤਿਹਾਸ ਉਹ ਗਲਤ ਤਰੀਕੇ ਨਾਲ ਲੋਕਾਂ ਨੂੰ ਦੱਸਿਆ ਜਾ ਰਿਹਾ, ਸੰਗਤਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ। ਸੋ ਸਾਨੂੰ ਇਹਨਾਂ ਨੇ ਰਿਕੁਐਸਟ ਕੀਤੀ ਸੀ ਕਿ ਸਾਡੀ ਗੱਲਬਾਤ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਜਦੋਂ, ਤੇ ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਸਾਡੇ ਕੋਲੇ ਆਓ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਗੱਲ ਰੱਖਣੀ ਚਾਹੁੰਦੇ ਹਾਂ। ਸੋ ਵੀਰ ਜੀ ਕੋਲੇ ਪਹੁੰਚੇ ਹਾਂ। ਬਾਈ ਜੀ, ਪਹਿਲਾਂ ਤਾਂ ਸਾਡੇ Samajik Mudde Channel ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸਾਰੀ ਸਿੱਖ ਸੰਗਤਾਂ ਨੂੰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਜਿਵੇਂ ਕਿ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਤੁਸੀਂ ਦਾਅਵਾ ਕੀਤਾ ਕਿ ਜਿਹੜੇ ਕੁਝ ਪ੍ਰਚਾਰਕ ਨੇ ਜਾਂ ਆਮ ਗੁਰਸਿੱਖ ਨੇ ਹਨਾ, ਲੋਕ ਨੇ ਜਿਹੜੇ, ਉਹ ਗਲਤ ਇਤਿਹਾਸ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਪ੍ਰਚਾਰ ਰਹੇ ਨੇ ਹਨਾ, ਕਿਵੇਂ ਤੁਸੀਂ ਕਿਹੜੇ ਹਵਾਲੇ ਦਿੰਦੇ ਹੋ, ਤੁਹਾਨੂੰ ਕਿਉਂ ਲੱਗਦਾ ਵੀ ਉਹ ਗਲਤ ਪ੍ਰਚਾਰਿਆ ਜਾ ਰਿਹਾ?
ਜਿੱਦਾਂ ਜੀ ਆਪਾਂ ਉਹਨਾਂ ਦੀ ਉਮਰ ਦੀ ਗੱਲ ਕਰ ਲਈਏ, ਸੀਸ ਲਿਆਉਣ ਸਮੇਂ ਕੁਝ ਇਤਿਹਾਸਕਾਰਾਂ ਨੇ ਉਹਨਾਂ ਨੂੰ ਪੱਚੀ ਤੋਂ ਤੀਹ ਸਾਲ ਦੀ ਉਮਰ ਦਿਖਾਈ ਗਈ ਹੈ ਤਸਵੀਰਾਂ ਦੇ ਵਿੱਚ ਵੀ, ਤੇ ਉੱਦਾਂ ਵੀ ਆਪਾਂ ਜੇ ਇਤਿਹਾਸ ਸੁਣਦੇ ਆ ਤਾਂ ਜਿਹੜੀ ਉਹਨਾਂ ਦੀ ਅਸਲ ਦੇ ਵਿੱਚ ਉਮਰ ਸੀਗੀ ਚੌਦਾਂ ਤੋਂ ਪੰਦਰਾਂ ਸਾਲ ਦੀ ਉਮਰ ਸੀਗੀ। ਇਹਦੀ ਗਵਾਹੀ ਗੁਰੂ ਸਾਹਿਬ ਦੇ ਸਮਕਾਲੀ ਕਵੀ ਕੰਕਨ ਜੀ ਭਰਦੇ ਹਨ ਕਿ ਨਿਜ ਕਲਗੀ ਸਿਰ ਦੀ ਸਜਾਏ, ਦੀ ਪਹਿਚਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਉਠਾਏ। ਇਹ ਆਪਾਂ ਗੱਲ ਕਰ ਰਹੇ ਹਾਂ ਚਮਕੌਰ ਗੜ੍ਹੀ ਦੇ ਸਮੇਂ ਦੀ, ਜਦੋਂ ਗੁਰੂ ਸਾਹਿਬ ਕਲਗੀ ਤੋੜਾ ਸਜਾ ਕੇ ਗਏ ਸੀਗੇ। ਠੀਕ ਹੈ ਜੀ, ਇਹ ਉਸ ਸਮੇਂ ਦੀ ਗੱਲ ਆ। ਤੇ ਦੂਜੀ ਗੱਲ ਨੇ ਭਰਮ ਭੁਲੇਖੇ ਪਾਏ ਕਿ ਸੰਗਤ ਸਿੰਘ ਜੀ ਨੂੰ ਦਿੱਤਾ ਗਿਆ ਕਲਗੀ ਤੋੜਾ, ਪਰ ਜੋ ਸੱਚ ਇਤਿਹਾਸ ਹੈ, ਜੋ ਪੁਰਾਣੇ ਹੁਕਮਨਾਮੇ ਪਏ ਆ, ਜਿੱਦਾਂ ਕਵੀ ਕੰਕਣ ਜੀ ਦੀ ਲਿਖਤ ਆ, ਨਿਜ ਕਲਗੀ ਸਿਰ ਦੀ ਸਜਾਏ, ਦੀ ਪਹਿਚਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੁਰੂ ਗੋਬਿੰਦ ਸਿੰਘ ਜਾਏ, ਅਨੰਤ ਅਕੇਲਾ ਗੜ੍ਹਮੇ ਬੰਦੂਕਚੀ ਪ੍ਰਾਚੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗ ਦੀਨ। ਇਹ ਉਹਨਾਂ ਦੀ ਪੁਰਾਤਨ ਜਿਹੜੀ ਲਿਖਤ ਆ ਗਈ, ਉਹ ਚੀਜ਼ਾਂ ਆਪਾਂ ਪੜ੍ਹੀਆਂ। ਜਿਹੜੀ ਰਾਈਟਿੰਗ ਕੀਤੀ ਹੈ ਇਹਨਾਂ ਦੀ ਸਰਦਾਰ ਜਸਵੰਤ ਸਿੰਘ ਡੀਡੀਪੀਓ ਜੀ ਚੰਡੀਗੜ੍ਹ ਵਾਲੇ, ਜਿਨ੍ਹਾਂ ਨੇ ਰਾਈਟਿੰਗ ਕੀਤੀ ਹੈ, ਲਿਖੀ ਹੈ ਬੁੱਕਸ ਗੁਰੂ ਕੇ ਬੇਟੇ ਕਲਗੀ ਤੋੜਾ ਦਾ ਅਸਲ ਸੱਚ, ਉਹ ਕਿਤਾਬ ਦੇ ਵਿੱਚ ਇਹ ਸਾਰਾ ਕੁਝ ਲਿਖਿਆ ਹੋਇਆ। ਤੇ ਦੂਜੀ ਗੱਲ ਆਪਾਂ ਕਰ ਰਹੇ ਹਾਂ ਸਮਾਜ ਦੇ ਵਿੱਚ ਜੋ ਲੋਕਾਂ ਨੇ ਉਹਨਾਂ ਨਾਲ ਵਿਤਕਰਾ ਕੀਤਾ, ਆਪਾਂ ਅਕਸਰ ਹੀ ਲੋਕਾਂ ਦੇ ਘਰਾਂ ਵਿੱਚ ਜਾਂਦੇ ਹਾਂ, ਜੋ ਗੁਰਸਿੱਖ ਪਰਿਵਾਰ ਹਨ ਖਾਸ ਕਰ, ਦੂਜਿਆਂ ਨੂੰ ਨਹੀਂ ਆਪਾਂ ਕਹਿੰਦੇ, ਤੇ ਉਹ ਕਹਿੰਦੇ ਵੀ ਆ ਵੀ ਅਸੀਂ ਸਤਿਕਾਰ ਕਰਦੇ ਹਾਂ, ਪਰ ਉਹ ਗੱਲਾਂ ਦੇ ਵਿੱਚ ਹੀ ਰੱਖਿਆ ਜਾਂਦਾ ਸਤਿਕਾਰ। ਜੇ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਜਾ ਕੇ ਕੋਈ ਤਸਵੀਰ ਨਹੀਂ ਉਹਨਾਂ ਦੀ ਕਿਸੇ ਦੇ ਘਰ ਦੇ ਵਿੱਚ Baba Jiwan Singh ji ਦੀ, ਕਿਉਂਕਿ ਹਾਲਾਂਕਿ ਉਹਨਾਂ ਦਾ ਐਡੀ ਵੱਡੀ ਦੇਣ ਆ ਪੰਥ ਦੇ ਵਿੱਚ। ਜੇਕਰ ਬਾਬਾ ਜੀਵਨ ਸਿੰਘ ਦਿੱਲੀਓਂ ਸੀਸ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕਾ ਲਾਉਂਦਾ ਨਾ। ਇਹ ਗੱਲਾਂ ਆਪਾਂ ਅਕਸਰ ਹੀ ਸੁਣਦੇ ਹਾਂ ਤੇ ਮੰਨੀਆਂ ਵੀ ਜਾਂਦੀਆਂ, ਕਿਉਂਕਿ ਜੇ ਗੁਰੂ ਸਾਹਿਬ ਦਾ ਸੀਸ ਨੌਵੇਂ ਗੁਰੂ ਸ੍ਰੀ ਤੇਗ ਬਹਾਦਰ ਸਾਹਿਬ ਦਾ ਜੀ ਉੱਥੇ ਬੇਅਦਬੀ ਹੋ ਜਾਂਦੀ, ਕੀ ਅੱਜ ਸਿੱਖਾਂ ਦੀ ਇੱਜ਼ਤ ਰਹਿ ਜਾਂਦੀ? ਨਹੀਂ ਰਹਿਣੀ ਸੀਗੀ। ਇਸ ਕਰਕੇ ਵੀ ਉਹਦਾ ਬਣਦਾ ਸਤਿਕਾਰ ਯੋਧੇ ਨੂੰ ਦਿੱਤਾ ਜਾਵੇ। ਐਡਾ ਮਹਾਨ ਯੋਧਾ ਬਾਬਾ ਜੀਵਨ ਸਿੰਘ ਜੀ ਦਾ ਨਾਮ ਜੋ ਗੁਰੂ ਸਾਹਿਬ ਦੇ ਸਮੇਂ ਪਹਿਲੇ ਨਾਮ ਰੱਖਿਆ ਗਿਆ ਭਾਈ ਜੈਤਾ ਜੀ, ਇਹ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ ਸੀਗਾ ਤੇ ਦੂਜਾ ਨਾਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਰੱਖਿਆ ਸੀਗਾ। ਇਸ ਕਰਕੇ ਕਿ ਉਹਨਾਂ ਨੇ ਸਿੱਖ ਪੰਥ ਨੂੰ ਨਵਾਂ ਜੀਵਨ ਦਿੱਤਾ ਸੀਗਾ, ਇਸ ਕਰਕੇ ਬਾਬਾ ਜੀਵਨ ਸਿੰਘ ਜੀ ਉਹਨਾਂ ਦਾ ਨਾਮ ਰੱਖਿਆ ਗਿਆ ਸੀਗਾ।
ਜੀ।
ਤੇ ਬਾਕੀ ਉਹਨਾਂ ਦਾ ਹੋਰ ਵੀ ਬਹੁਤ ਸਾਰਾ ਇਤਿਹਾਸ ਹੈਗਾ, ਆਪਾਂ ਮਤਲਬ ਇੰਨੇ ਥੋੜੇ ਟਾਈਮ ਦੇ ਵਿੱਚ ਨਹੀਂ ਦੱਸ ਸਕਦੇ।
ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਗੁਰਸਿੱਖ ਪਰਿਵਾਰਾਂ ਦੇ ਘਰਾਂ 'ਚ ਜਾਂਦੇ ਹੋ, ਬਾਬਾ ਜੀਵਨ ਸਿੰਘ ਦੀ ਫੋਟੋ ਨਹੀਂ ਲੱਗੀ, ਮਤਲਬ ਹੋਰ ਹੋਰ ਲੱਗੀ ਹੁੰਦੀ ਹੈ, ਹੋਰ ਕਿਹਦੀ ਲੱਗੀ ਹੁੰਦੀ ਹੈ ਫੋਟੋ ਫਿਰ?
ਹੋਰ ਤੁਸੀਂ ਲਾ ਲਓ ਜੀ, ਜਿੱਦਾਂ ਆਪਾਂ ਸੰਤ ਕਹਿੰਦੇ ਆ ਭਿੰਡਰਾਂ ਵਾਲਿਆਂ ਨੂੰ, ਉਹਨਾਂ ਦੀਆਂ ਤਸਵੀਰਾਂ ਹੁੰਦੀਆਂ ਹਵਾਰੇ ਵਰਗੇ। ਚੱਲ ਆਪਾਂ ਸਾਰੇ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ, ਪਰ ਜੋ ਜਿਨ੍ਹਾਂ ਦਾ ਬਣਦਾ ਹਨਾ ਮੁੱਢਲਾ ਹੱਕ ਬਣਦਾ ਗਾ, ਜਿੱਦਾਂ ਬਾਬਾ ਜੀਵਨ ਸਿੰਘ ਜੀ ਹਨਾ ਪੰਥ ਦੇ ਵਿੱਚ ਪਹਿਲੋਂ ਕੁਰਬਾਨੀ ਸਭ ਤੋਂ ਵੱਡੀ ਕਰਨ ਵਾਲੇ, ਜੇ ਹਨਾ ਆਪਾਂ ਇੱਥੋਂ ਸੇਧ ਲਈਏ ਬਾਬਾ ਜੀਵਨ ਸਿੰਘ ਦੇ ਜੀਵਨ ਤੋਂ, ਜਿਨ੍ਹਾਂ ਨੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਬਾਬਾ ਸਦਾਨੰਦ ਜੀ ਨੂੰ ਹੱਥੀਂ ਕਲਮ ਕਰਕੇ, ਕਿਉਂਕਿ ਉਹਨਾਂ ਨੇ ਪਹਿਲਾਂ ਬਿਉਂਤ ਕੀਤੀ ਉਹਨਾਂ ਦੇ ਪਿਤਾ ਜੀ ਨੇ ਕਿ ਤੁਸੀਂ ਮੇਰਾ ਸੀਸ ਉਸ ਜਗ੍ਹਾ ਤੇ ਰੱਖੋ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਚਲੇ ਜਾਓ।
ਨਹੀਂ ਹੈ, ਸਤਿਕਾਰਤ ਹੀ ਆ ਆਪਣੇ ਵਾਸਤੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਤਾਂ ਬਾਬਾ ਜੀਵਨ ਸਿੰਘ ਜੀ ਕਹਿਣ ਲੱਗੇ ਨਹੀਂ ਵੀ ਤੁਸੀਂ ਮੇਰਾ ਉਸ ਜਗ੍ਹਾ ਤੇ ਰੱਖੋ। ਤਾਂ ਉਹਨਾਂ ਦੀ ਆਪ ਜੀ ਦੀ ਬਾਤਚੀਤ ਹੁੰਦੀ ਹੈ ਜਦੋਂ ਉਹ ਕਹਿਣ ਲੱਗਿਆ ਵੀ ਜਿਹੜੀ ਤੁਹਾਡੀ ਉਮਰ ਹੈ ਉਹ ਉਹਨਾਂ ਦੀ ਉਮਰ ਨਾਲ ਮੇਲ ਨਹੀਂ ਖਾਂਦੀ। ਇਸ ਕਰਕੇ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਦੀ ਮੇਲ ਖਾਂਦੀ ਸੀ ਉਮਰ। ਉਹਨਾਂ ਨੇ ਉਹਨਾਂ ਦੀ ਉਮਰ ਦਾ ਲਿਹਾਜ਼ ਦੇਖ ਕੇ ਉਹਨਾਂ ਨੇ ਦੋਨਾਂ ਨੇ ਰਾਏ ਕੀਤੀ, ਪਿਓ ਪੁੱਤਾਂ ਨੇ, ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਪਿਤਾ ਜੀ ਬਾਬਾ ਸਦਾਨੰਦ ਜੀ। ਤਾਂ ਉਹਨਾਂ ਨੇ ਬਿਉਂਤ ਕੀਤੀ ਵੀ ਇਹ ਸੀਸ ਨੂੰ ਗੁਰੂ ਦੀ ਜਗ੍ਹਾ ਤੇ ਰੱਖਿਆ ਜਾਵੇ ਤੇ ਗੁਰੂ ਦਾ ਸੀਸ ਚੱਕ ਕੇ ਅਨੰਦਪੁਰ ਸਾਹਿਬ ਪਹੁੰਚਿਆ ਜਾਵੇ। ਤੇ ਇੱਥੇ ਇੱਕ ਮੈਂ ਹੋਰ ਵੀ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਜਿਨ੍ਹਾਂ ਲੋਕਾਂ ਨੇ ਕਿਹਾ ਵੀ ਧੜ ਦਾ ਸ਼ਿਸ਼ਕਾਰ ਲੱਖੀ ਸ਼ਾਹ ਲਵਾਣਾ ਜਾਂ ਕੋਈ ਵਣਜਾਰੇ ਨੇ ਕੀਤਾ, ਇਹ ਬਿਲਕੁਲ ਇਤਿਹਾਸ ਗਲਤ ਹੈ, ਮਨਘੜਤ ਕਹਾਣੀ ਹੈ। ਉਹ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਘਰ ਨੂੰ ਦਿਲ ਵਾਲੀ ਗਲੀ ਦੇ ਵਿੱਚ ਉਹਨਾਂ ਦਾ ਨਿੱਜੀ ਘਰ ਸੀਗਾ, ਜਿਹਨੂੰ ਆਪਾਂ ਭਾਈ ਕਲਿਆਣਾ ਦੀ ਧਰਮਸ਼ਾਲਾ ਕਹਿ ਦਿੰਦੇ ਹਾਂ। ਉਹਨਾਂ ਦੇ ਪੁਰਖੇ ਸੀਗੇ ਬਾਬਾ ਬੁੱਢਾ ਜੀ ਤੇ ਬਾਬਾ ਕਲਿਆਣਾ ਜੀ, ਇਹਨਾਂ ਦੇ ਪੁਰਖੇ ਸੀਗੇ, ਠੀਕ ਹੈ ਜੀ। ਉਹਨਾਂ ਦੀ ਇੱਕ ਧਰਮਸ਼ਾਲਾ ਸੀਗੀ ਦਿਲ ਵਾਲੀ ਗਲੀ ਦੇ ਵਿੱਚ ਦਿੱਲੀ। ਉਸ ਜਗ੍ਹਾ ਤੇ ਇਹਨਾਂ ਨੇ ਉਸ ਘਰ ਨੂੰ ਅੰਗੀਠਾ ਸਾਹਿਬ ਬਣਾ ਕੇ ਗੁਰੂ ਸਾਹਿਬ ਦੇ ਜੋ ਧੜ ਸੀਗਾ ਸ਼ਿਸ਼ਕਾਰ ਕੀਤਾ ਤੇ ਸੀਸ ਨੂੰ ਅਨੰਦਪੁਰ ਸਾਹਿਬ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੇ ਕੋਲ ਪਹੁੰਚਾਇਆ। ਤਾਂ ਗੁਰੂ ਸਾਹਿਬ ਨੇ ਉੱਥੇ
ਨਹੀਂ, ਅਸੀਂ ਇੱਕ ਬਾਈ ਜੀ ਵੀਡੀਓ ਦੇਖੀ ਸੀਗੀ ਵਾਹਿਗੁਰੂ ਜੀ, ਜਿਹਦੇ ਵਿੱਚ ਇੱਕ ਪੰਜਾਬ ਦਾ ਨਾਮੀ ਕਲਾਕਾਰ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਵੀਰ ਸਿੰਘ, ਉਹ ਕਹਿੰਦਾ ਵੀ ਬਾਬਾ ਜੀਵਨ ਸਿੰਘ ਦਾ ਤਾਂ ਨਾਂ ਹੀ ਨਹੀਂ ਲਿਆ ਉਹਨਾਂ ਨੇ। ਉਹ ਕਹਿੰਦੇ ਵੀ ਇੱਕ ਗੁਰਸਿੱਖ ਸੀਸ ਲੈ ਕੇ ਜਾ ਰਿਹਾ ਸੀ ਅ, ਤੇ ਕਿਸੇ ਕਿਸਾਨ ਦੇ ਘਰੇ ਉਹ ਰੁਕਿਆ। ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਅ,
ਇਹੀ ਤਾਂ ਇਹੀ ਤਾਂ ਰੌਲਾ ਨਾ ਜੀ, ਜੋ ਸੱਚ ਇਤਿਹਾਸ ਆ ਉਹਨੂੰ ਲੈ ਕੇ ਨਹੀਂ ਆਉਣਾ ਚਾਹੁੰਦੇ। ਉਹਦੇ ਜਿਹੜਾ ਜੋ ਕੁਰਬਾਨੀ ਕੀਤੀ ਆ ਉਹਨਾਂ ਨੇ, ਉਹਨੂੰ
ਕਿਉਂ ਕਿਉਂ ਛੁਪਾਇਆ ਜਾ ਰਿਹਾ, ਕਾਰਨ ਕੀ ਮੰਨਦੇ?
ਕਾਰਨ ਇਹੀ ਆ ਜੀ ਵੀ ਜਿਹੜੇ ਇਤਿਹਾਸਕਾਰ ਆ ਜਿੰਨੇ ਵੀ ਆ, ਉਹ ਸਾਰੇ ਹੀ ਬਾਬਾ ਜੀਵਨ ਸਿੰਘ ਦੀ ਜੋ ਰੰਗਰੇਟਾ ਮਤਲਬ ਕਾਸਟ ਹੈ ਇੱਕ ਰੰਗਰੇਟਾ, ਚਲੋ ਅੱਜ ਦੇ ਟਾਈਮ ਦੇ ਵਿੱਚ ਕਾਸਟ ਲੋਕ ਮੰਨਦੇ ਆ। ਇੱਕ ਚੀਜ਼ ਇਹ ਵੀ ਮੈਂ ਕਲੀਅਰ ਕਰਦਾ, ਹਾਂਜੀ ਵਰਗ ਕਹਿ ਲਓ ਇੱਕ, ਜਿਹੜਾ ਦਾ ਪਿਛੋਕੜ ਕਬੀਲਾ ਸੀਗਾ ਰੰਗਰੇਟਾ ਕਬੀਲਾ, ਗੁਰੂ ਸਾਹਿਬ ਨੇ ਸਿਰਫ ਗੁਰੂ ਕੇ ਬੇਟੇ ਦਾ ਵਰ ਦਿੱਤਾ।
ਵਰਗ ਕਹਿ ਲਓ ਇੱਕ। ਹੂੰ।
ਕਈ ਲੋਕ ਮੈਂ ਕਮੈਂਟ ਦੇਖਦਾ ਹੁੰਦਾ ਬਾਬਾ ਜੀਵਨ ਸਿੰਘ ਦੀ ਜੋ ਕੋਈ ਵੀਡੀਓ ਇੰਟਰਵਿਊ ਹੁੰਦੀ ਆ ਉਹ ਥੱਲੇ ਕਰਦੇ ਆ ਵੀ ਰੰਗਰੇਟਾ ਤਾਂ ਇਕੱਲੇ ਬਾਬਾ ਜੀਵਨ ਸਿੰਘ ਨੂੰ ਕਿਹਾ ਗਿਆ। ਇਹ ਲੋਕਾਂ ਦਾ ਇੱਕ ਭਰਮ ਭੁਲੇਖਾ, ਇਤਿਹਾਸ ਨੂੰ ਪੜ੍ਹਨ ਦੀ ਲੋੜ ਆ। ਜੇ ਤੁਸੀਂ ਪੜ੍ਹਨਾ ਰੰਗਰੇਟਿਆਂ ਦਾ ਇਤਿਹਾਸ ਪੜ੍ਹੋ, ਕਿਤਾਬ ਨਿਰੰਜਨ ਸਿੰਘ ਅਰਫੀ ਜੀ ਦੀ, ਉਹ 'ਚ ਲਿਖਿਆ ਹੋਇਆ ਰੰਗਰੇਟਿਆਂ ਦੇ ਛੇਵੇਂ ਪਾਤਸ਼ਾਹ ਤੱਕ ਰੰਗਰੇਟੇ ਸਿੱਖੀ ਦੇ ਵਿੱਚ ਆ ਗਏ ਸਨ ਹਰਗੋਬਿੰਦ ਸਾਹਿਬ ਦੇ ਸਮੇਂ ਦੇ ਵਿੱਚ। ਠੀਕ ਹੈ ਜੀ। ਉਹ ਉਦੋਂ ਉਹ ਜਿਹੜਾ ਧਰਮ ਦਾ ਸੀਗਾ ਪਤਨ ਹੋ ਗਿਆ, ਉਹ ਧਰਮ ਖਤਮ ਹੋ ਗਿਆ ਮੰਨ ਲਓ। ਤੇ ਜਿਹੜੇ ਸੀਗੇ ਮੁਸਲਮਾਨਾਂ ਦੇ ਵਿੱਚੋਂ ਆਏ ਲੋਕ, ਉਹਨਾਂ ਨੇ ਫਿਰ ਤੋਂ ਉਹ 'ਚ ਇਸਲਾਮ ਧਰਮ ਦੇ ਵਿੱਚ ਹੀ ਚਲੇ ਗਏ। ਜਿਹੜੇ ਰਾਜਪੂਤਾਂ ਚੋਂ ਆਏ ਸੀ ਜਾਂ ਛੱਤਰੀਆਂ ਵਿੱਚੋਂ ਆਏ ਸੀਗੇ,
ਬਾਈ ਜੀ, ਜਿਵੇਂ ਤੁਸੀਂ ਅਸੀਂ ਤੁਹਾਡਾ ਦੇਖਿਆ ਜੀ, ਤੁਸੀਂ ਲਿਖਿਆ ਹੋਇਆ ਨਾ ਵੀ ਸਿੱਖੀ ਪ੍ਰਚਾਰ ਜਾਂ ਕੁਛ, ਮਜ਼੍ਹਬੀ ਸਿੱਖਾਂ ਦਾ ਜਿਹੜਾ ਅ, ਧਰਮ ਧਰਮ ਪਰਿਵਰਤਨ ਹੋ ਰਿਹਾ, ਉਹ ਕਿਸੇ ਲਾਲਚ ਵੱਸ ਹੋ ਰਿਹਾ ਜਾਂ ਕੋਈ ਹੋਰ ਕਾਰਨ ਆ, ਤੁਹਾਨੂੰ ਕੀ ਲੱਗਦਾ?
ਮਜਬੂਰਨ ਹੋ ਰਿਹਾ ਜੀ ਉਹ।
ਅੱਛਾ।
ਇੱਕ ਤਾਂ ਤੁਸੀਂ ਲਾ ਲਓ ਵੀ ਅਨਪੜ੍ਹਤਾ ਦੀ ਵਜ੍ਹਾ ਪਹਿਲਾਂ ਪਹਿਲਾ ਨੰਬਰ। ਦੂਜਾ ਨੰਬਰ, ਜਦੋਂ ਆਪਾਂ ਗੁਰੂ ਘਰਾਂ ਦੇ ਵਿੱਚ ਜਿਨ੍ਹਾਂ ਨੇ ਸਿੱਖ ਧਰਮ ਨੂੰ ਹਨਾ ਆਪਣੀਆਂ ਕੁਰਬਾਨੀਆਂ ਦੇ ਕੇ ਆਪਣਾ ਖੂਨ ਡੋਲ੍ਹ ਕੇ ਬੂਟੇ ਨੂੰ ਪਾਲਿਆ ਹੋਵੇ, ਤੇ ਜੇ ਉਹਨਾਂ ਲੋਕਾਂ ਨੂੰ ਸਤਿਕਾਰ ਨਾ ਮਿਲੇ ਫਿਰ ਤੋਂ, ਤਾਂ ਲੋਕ ਕਿਸੇ ਨੂੰ ਤਾਂ ਗੁਰੂ ਮੰਨਣਗੇ ਹੀ।
ਹੂੰ।
ਉਹਨਾਂ ਨੂੰ ਤਾਂ ਗੁਰੂ ਚਾਹੀਦਾ ਨਾ, ਠੀਕ ਹੈ, ਉਹਨਾਂ ਨੂੰ ਰੱਬ ਚਾਹੀਦਾ ਮੰਨਣ ਵਾਸਤੇ, ਕੋਈ ਪਲੇਟਫਾਰਮ ਚਾਹੀਦਾ ਧਰਮ ਦੇ ਆਧਾਰਿਤ, ਠੀਕ ਹੈ ਜੀ, ਉੱਥੇ ਉਹ ਜਾਂਦੇ ਆ।
ਰੱਬ ਚਾਹੀਦਾ।
ਕਾਰਨ ਇਹੀ ਆ ਵੀ ਜਿਹੜੇ ਸਾਡੇ ਪ੍ਰਚਾਰਕ ਹੈ ਉਹ ਇਹ ਚਾਹੁੰਦੇ ਆ ਵੀ ਜਿਹੜੀ ਸਾਡੀ ਚੌਧਰ ਹੈ, ਜੇ ਆਪਾਂ ਇਹਨਾਂ ਨੂੰ ਦੱਸ ਦਿੱਤਾ ਨਾ ਇਤਿਹਾਸ ਜਾਂ ਇਹਨਾਂ ਨੂੰ ਆਪਾਂ ਅਹੁਦੇ ਦੇ ਦਿੱਤੇ ਤਾਂ ਇਹਨਾਂ ਨੇ ਸਾਨੂੰ ਕੁਝ ਨਹੀਂ ਸਮਝਣਾ। ਤੇ ਇਹੀ ਵੱਡਾ ਕਾਰਨ ਆ ਗਿਆ ਵੀ ਸਾਰੇ ਲੋਕ ਆ ਜਿਹੜੇ, ਜਿੱਦਾਂ ਗੁਰੂ ਸਾਹਿਬ ਨੇ ਹਨਾ ਵੀ ਜਾਤ ਪਾਤ ਖਤਮ ਕੀਤੀ ਸੀ, ਇਹਨਾਂ ਨੇ ਉਹ ਚੀਜ਼ ਦਸ ਗੁਰੂ ਦਸ ਪਾਤਸ਼ਾਹੀਆਂ ਹੋਈਆਂ ਨਾ ਜੀ, ਪਹਿਲੀ ਪਾਤਸ਼ਾਹੀ ਤੋਂ ਹੀ ਲਾ ਲਓ, ਇਹ ਜਾਤ ਦੇ ਪ੍ਰਤੀ ਜਿਹੜਾ ਸਿੱਖ ਧਰਮ ਦਾ ਮੇਨ ਮੋਟਿਵ ਆ ਨਾ ਵੀ ਇਹ ਜਾਤ ਪਾਤ ਜ਼ਿਆਦਾ ਸੀਗਾ ਤੇ ਹਿੰਦੂਵਾਦ ਸੀਗਾ, ਇਸ ਕਰਕੇ ਇਹ ਧਰਮ ਆਇਆ ਸੀਗਾ।
ਹੂੰ।
ਇਹ ਧਰਮ ਜਦੋਂ ਮੰਨ ਲਓ ਪ੍ਰ- ਪ੍ਰਫੁੱਲਤ ਹੋਇਆ ਤੇ ਸਭ ਤੋਂ ਜ਼ਿਆਦਾ ਮਜ਼੍ਹਬੀ ਸਿੱਖਾਂ ਨੇ, ਜਿੱਦਾਂ ਰੰਗਰੇਟੇ ਕਹਿ ਲਓ, ਪਹਿਲਾਂ ਮਜ਼੍ਹਬੀ ਸਿੱਖ ਸ਼ਬਦ ਤਾਂ ਇੰਨਾ ਹੈ ਨਹੀਂ ਸੀ ਪ੍ਰਚਲਿਤ, ਰੰਗਰੇਟਾ ਕਬੀਲਾ ਹੀ ਸੀਗਾ, ਤਾਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ। ਪਰ ਜਦੋਂ ਅੱਜ ਉਹ ਸਮਾਂ ਆਇਆ ਹਨਾ ਵੀ ਕੁਰਬਾਨੀਆਂ ਦੇਣ ਤੋਂ ਬਾਅਦ ਇੱਕ ਸਿੱਖ ਧਰਮ ਪ੍ਰਫੁੱਲਤ ਹੋ ਗਿਆ ਵਧੀਆ।
ਖਾਲਸਾ ਜੀ, ਜਿਵੇਂ ਆਪਾਂ ਅ, ਜੂਨ ਦੇ ਮਹੀਨੇ 'ਚ ਹਨਾ ਛਬੀਲਾਂ ਲੱਗਦੀਆਂ ਹਨਾ, ਆਪਾਂ ਦੇਖਦੇ ਹਾਂ ਤਾਂ ਉੱਥੇ ਕਈ ਵਾਰੀ ਕੁਝ ਕਲਾਕਾਰਾਂ ਦੀਆਂ ਫੋਟੋ ਲੱਗੀਆਂ ਹੁੰਦੀਆਂ ਜਾਂ ਕੁਝ ਹੋਰ ਜਿਹੜੇ ਨਵੇਂ ਸ਼ਹੀਦ ਬਣ ਗਏ ਉਹਨਾਂ ਦੀਆਂ ਫੋਟੋ ਲੱਗੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਕਦੇ ਤੁਸੀਂ ਛਬੀਲਾਂ ਦੇ ਉੱਪਰ ਬਾਬਾ ਜੀਵਨ ਸਿੰਘ ਦੀ ਜਾਂ ਗੁਰੂ ਰਵਿਦਾਸ ਜੀ ਦੀ, ਇਹਨਾਂ ਨੇ ਕਦੇ ਤੁਸੀਂ ਫੋਟੋ ਲੱਗੀਆਂ ਦੇਖੀਆਂ?
ਨਹੀਂ ਦੇਖਿਆ ਜੀ। ਸੇ- ਇਹਦੇ ਵਿੱਚ ਇੱਕ ਸਵਾਲ ਹੋਰ ਵੀ ਆਉਂਦਾ ਹੈ, ਜਿੱਦਾਂ ਸੇਵਾ ਕਰਨ ਵਾਲੇ ਸਾਰੇ ਉਹ ਜਿੱਦਾਂ ਜਿੱਦਾਂ ਬਾਬਾ ਜੀਵਨ ਸਿੰਘ ਜੀ ਨੂੰ ਮੰਨਣ ਵਾਲੇ ਹਨਾ ਜੀ, ਮੰਨ ਲਓ ਚਲੋ ਸ਼ਹੀਦ ਤਾਂ ਸਾਰੇ ਸਾਂਝੇ ਆ, ਪਰ ਜ਼ਿਆਦਾ ਪਰ ਜੇ ਕਿਸੇ ਦੀ ਆਪਾਂ ਕਾਸਟ ਨੂੰ ਲੈ ਕੇ ਨਹੀਂ ਕਰਦੇ ਗੱਲ, ਜਿਹੜੇ ਪਰਿਵਾਰਾਂ ਵਿੱਚੋਂ ਆਉਂਦੇ ਆ, ਜਿੱਦਾਂ ਬਾਬਾ ਜੀਵਨ ਸਿੰਘ ਦੇ ਪਰਿਵਾਰਾਂ ਵਿੱਚੋਂ ਆਉਂਦੇ, ਉਹ ਸੇਵਾ ਕਰਨ ਵਾਲੇ ਉੱਥੇ ਉਹੀ ਬੰਦੇ ਹੁੰਦੇ ਆ। ਤੇ ਜੇ ਆਪਾਂ ਦੇਖੀਏ ਜੇ ਦੇਖੀਏ ਆਪਾਂ ਜਿਹੜੇ ਰਵਿਦਾਸ ਨੂੰ ਮੰਨਣ ਵਾਲੇ ਆ ਨਾ ਹੈਗੇ, ਤਾਂ ਉਹ ਉਹ ਪਰਿਵਾਰ ਦੀ ਗੱਲ ਹੈ, ਇੱਕ ਜਾਤ ਨੂੰ ਨਹੀਂ ਲੈ ਰਹੇ ਆਪਾਂ, ਤੇ ਉਹ ਵੀ ਉੱਥੇ ਸੇਵਾ ਕਰ ਰਹੇ ਹੁੰਦੇ ਆ।
ਹੂੰ, ਪਰ ਫੋਟੋ ਨਹੀਂ ਲੱਗੀ ਹੁੰਦੀ ਬਾਬਾ
ਪਰ ਜਿਹੜਾ ਉਹਨਾਂ ਦਾ ਪਿਓ ਹੈ ਬਾਬਾ ਜੀਵਨ ਸਿੰਘ ਲਾ ਲਓ ਜਾਂ ਰਵਿਦਾਸ ਮਹਾਰਾਜ ਲਾ ਲਓ, ਉਹਨਾਂ ਦੀ ਤਸਵੀਰ ਕਿਉਂ ਨਹੀਂ ਹੁੰਦੀ?
ਗੁਰੂ ਦਾ। ਹਾਂ, ਸਰੂਪ ਲਾਉਣਾ ਚਾਹੀਦਾ ਫਿਰ ਆਪਣੇ ਪਰਿਵਾਰਾਂ ਨੂੰ।
ਕਾਰਨ ਇਹੀ ਆ, ਲਾਉਣਾ ਚਾਹੀਦਾ ਜੀ, ਬਣਦਾ ਹੱਕ, ਕਿਉਂਕਿ ਆਪਣਾ ਜੋ ਪਿਓ ਦਾਦਾ ਹੁੰਦਾ ਜਾਂ ਪਿਛੋਕੜ ਹੁੰਦਾ, ਲਾਉਣਾ ਚਾਹੀਦਾ।
ਹਾਂ, ਤੁ- ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਹੋਣੀ ਬੱਤੀ ਤੇਤੀ ਸਾਲ ਦੀ।
ਤੁਸੀਂ ਕਦੇ ਦੇਖਿਆ ਵੀ ਆਮ ਪਿੰਡਾਂ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਜਿਵੇਂ ਵੱਡੇ ਲੈਵਲ ਤੇ ਕੋਈ ਜਨਮ ਦਿਨ ਮਨਾਇਆ ਹੋਵੇ ਕਿਸੇ ਪਿੰਡ ਨੇ?
ਨਹੀਂ ਜੀ, ਮੈਂ ਤਾਂ ਨਹੀਂ ਦੇਖਿਆ ਜੀ ਅੱਜ ਤੱਕ।
ਆਪ ਆਪਣੇ ਜਿਵੇਂ ਗਰੀਬ ਆਰਥਿਕ ਤੌਰ ਤੇ ਆਪਣੇ ਸਮਾਜ ਦੇ ਲੋਕ ਗਰੀਬ ਆ, ਉਹ ਫਿਰ ਵਿਚਾਰੇ ਛੋਟੇ ਕਿਸੇ ਧਰਮਸ਼ਾਲਾ 'ਚ ਕਰ ਲਿਆ ਹਨਾ, ਜਾਂ ਕੋਈ ਛੋਟਾ ਜਿਹਾ ਪ੍ਰੋਗਰਾਮ ਆ, ਇਸ ਤਰ੍ਹਾਂ ਕਰਦੇ ਆ, ਵੱਡੇ ਲੈਵਲ ਤੇ ਤਾਂ ਕਦੇ ਨਹੀਂ ਕਿਸੇ ਨੇ
ਨਹੀਂ ਕਰਦੇ ਜੀ। ਕਾਰਨ ਇਹੀ ਆ ਵੀਰੇ, ਜਿੱਦਾਂ ਆਪਾਂ ਦੇਖਦੇ ਆ ਨਾ ਵੀ ਸ਼੍ਰੋਮਣੀ ਕਮੇਟੀ ਤੇ ਲਾ ਲਓ ਚੱਲ ਹਨਾ, ਮੇਨ ਗੱਲ ਆ ਗਈ, ਸਾਰੇ ਸ਼ਹੀਦਾਂ ਦੀ ਗੱਲ ਕਰਦੇ ਆ ਇਹ, ਜਿੱਦਾਂ ਆਪਾਂ ਦੇਖਦੇ ਸਟੇਜਾਂ ਤੇ ਵੀ ਬੋਲਦੇ ਆ। ਪਰ ਮੈਂ ਇੱਕ ਚੀਜ਼ ਦੇਖਿਆ, ਜਦੋਂ ਬਾਬਾ ਜੀਵਨ ਸਿੰਘ ਦੀ ਗੱਲ ਆਉਂਦੀ ਆ, ਉੱਥੋਂ ਇੱਕ ਸਿੱਖ ਕਹਿ ਕੇ ਇੱਕ ਸਿੱਖ ਕਹਿ ਕੇ ਛੱਡ ਦਿੰਦੇ ਆ।
ਸ਼ਾਰਟ ਕਰ ਦਿਓ।
ਜਿੱਦਾਂ ਕਲਗੀਧਰ ਦੀ ਗੱਲ ਆਉਂਦੀ ਉਦੋਂ ਵੀ ਨਹੀਂ ਕਲੀਅਰ ਕਰਦੇ। ਇੱਕ ਇਹਨਾਂ ਨੇ ਦੋਧਾ ਦੇ ਵਿੱਚ ਹੋਰ ਚੀਜ਼ ਨੂੰ ਪਾਇਆ ਹੋਇਆ, ਜਿੱਦਾਂ ਇਹਨਾਂ ਨੇ ਸੰਗਤ ਸਿੰਘ ਨੂੰ ਰਵਿਦਾਸ ਪਰਿਵਾਰ ਚੋਂ ਦੱਸਿਆ ਗਿਆ ਵੀ ਉਹ ਰਵਿਦਾਸ ਪਰਿਵਾਰ ਚੋਂ ਸੀਗੇ, ਹਾਲਾਂਕਿ ਹੈਗੇ ਬਾਬਾ ਜੀਵਨ ਸਿੰਘ ਦੇ ਛੋਟੇ ਭਾਈ ਉਹ। ਪਿਤਾ ਦਾ ਨਾਮ ਬਾਬਾ ਸਦਾਨੰਦ ਜੀ ਹੈ ਨਾ ਜੀ, ਮਾਤਾ ਦਾ ਨਾਮ ਪ੍ਰੇਮੋ ਜੀ, ਤੇ ਬਾਬਾ ਜੀਵਨ ਸਿੰਘ ਜੀ ਦੇ ਭਰਾ ਉਹ, ਠੀਕ ਹੈ ਜੀ। ਤੇ ਵੀ ਇਹੀ ਚੀਜ਼ਾਂ ਮੈਂ ਚਾਹੁੰਦਾ ਗਾ ਵੀ ਕਲੀਅਰ ਕਰਨੀਆਂ। ਜਿੱਦਾਂ ਹੁਣ ਉਹਨਾਂ ਦੇ ਜੇ ਉਹਨਾਂ ਨੂੰ ਆਪਾਂ ਕਿਸੇ ਪ੍ਰਚਾਰ ਨੂੰ ਪੁੱਛਦੇ ਹਾਂ, ਜੇ ਤਾਂ ਸ਼੍ਰੋਮਣੀ ਕਮੇਟੀ ਨੇ ਵੀ ਹੁਣ ਤਾਂ ਕਹਿੰਦੇ ਆ, ਮੈਂ ਸੁਣਿਆ ਗਾ ਪਰ ਮੈਂ ਕਲੀਅਰ ਨਹੀਂ ਕੀਤਾ, ਜੇ ਉਹਨਾਂ ਨੇ ਵੀ ਗੂਗਲ 'ਤੇ ਪਾ ਦਿੱਤਾ ਬਾਬਾ ਜੀਵਨ ਸਿੰਘ ਜੀ ਬਾਰੇ ਵੀ ਕਲਗੀ ਤੋੜਾ ਉਹਨਾਂ ਨੂੰ ਦਿੱਤਾ ਸੀਗਾ। ਕਿਉਂਕਿ ਇਸ ਜਿਹੜੀ ਮੈਂ ਕਵੀ ਦੀ ਪਹਿਲਾਂ ਵੀ ਗੱਲ ਕੀਤੀ ਸੀਗੀ, ਦਰਬਾਰੀ ਕਵੀ ਗੁਰੂ ਸਾਹਿਬ ਦੇ ਕਵੀ ਕੰਕਨ ਜੀ, ਉਹਨਾਂ ਨੇ ਕਲੀਅਰ ਕੀਤਾ ਹੋਇਆ ਬਹੁਤ ਟਾਈਮ, ਮਤਲਬ ਉਹ ਤਾਂ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਕਲੀਅਰ ਕੀਤਾ ਉਹਨਾਂ ਨੇ। ਜਿੱਦਾਂ ਆਪਾਂ ਪਹਿਲਾਂ ਮੈਂ ਬੋਲਿਆ ਸੀ ਚੁਪਹਿਰਾ ਨਾ, ਨਿਜ ਕਲਗੀ ਸਿਰ ਦੀ ਸਜਾਏ, ਦੀ ਪਹਿਚਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੁਰੂ ਗੋਬਿੰਦ ਸਿੰਘ ਜਾਏ। ਆਪਾਂ ਜਿਹੜੇ ਹੁਣ ਦੇ ਇਤਿਹਾਸਕਾਰ ਨਵੇਂ ਆਉਂਦੇ ਅੱਜ ਕੱਲ੍ਹ ਦੇ ਹਨਾ ਜੀ, ਅੱਜ ਅੱਜ ਕਹਿੰਦੇ ਆ ਵੀ ਜੇ ਇੱਟ ਚੱਕੀ ਤੋਂ ਇਤਿਹਾਸਕਾਰ ਉੱਠਦਾ, ਜਾਂ ਇਹੋ ਜਿਹੇ ਇਤਿਹਾਸਕਾਰ ਸੁਣਦੇ ਆ ਜਾਂ ਗੂਗਲ 'ਤੇ ਦੇਖਦੇ ਆ ਆਪਾਂ ਵੀਡੀਓ ਨਵੀਂ ਤੋਂ ਨਵੀਆਂ ਪਾਉਂਦੇ ਆ। ਮੈਂ ਖੁਦ ਨੇ ਚੈੱਕ ਕੀਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਗੂਗਲ ਹਿਸਟਰੀ ਰੰਗਰੇਟਾ ਬੋਲਦੀ ਸੀਗੀ, ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਆਉਂਦੇ ਸੀਗੇ, ਹਰੀ ਸਿੰਘ ਨਲੂਆ ਜੀ ਵੀ ਆਉਂਦੇ ਸੀ, ਅਕਾਲੀ ਫੂਲਾ ਸਿੰਘ ਜੀ ਵੀ ਆਉਂਦੇ ਸੀਗੇ, ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਇੱਕ ਗੁਰਪ੍ਰੀਤ ਉਦੋਂ ਕੇ ਹੈਗਾ ਪ੍ਰਚਾਰਕ, ਉਹਦੇ ਬਾਰੇ ਮੈਂ ਸੁਣਿਆ ਸੀਗਾ। ਉਹਨਾਂ ਨੇ ਪਹਿਲਾਂ ਅੱਜ ਤੋਂ ਕੋਈ ਸਤਾਰਾਂ ਅਠਾਰਾਂ ਦੇ ਵਿੱਚ ਵੀਡੀਓ ਜਿਹੜੀ ਪਾਈ ਸੀ, ਉਹਦੇ ਵਿੱਚ ਤਾਂ ਬੋਤਾ ਸਿੰਘ ਤੇ ਗਰਜਾ ਸਿੰਘ ਦੋਨੇ ਰੰਗਰੇਟੇ ਪਰਿਵਾਰ ਚੋਂ ਦੱਸ ਰਹੇ ਸੀ, ਪਰ ਅੱਜ ਇੱਕ ਨੂੰ ਸੰਧੂ ਜੱਟ ਤੇ ਇੱਕ ਨੂੰ ਮਜ਼੍ਹਬੀ ਸਿੱਖ ਦੱਸਿਆ ਹੋਇਆ। ਤੁਸੀਂ ਇੱਕ ਹੀ ਬੰਦੇ ਨੇ ਜੀ, ਇੱਕੋ ਬੰਦੇ ਦੀ ਗੱਲ ਆ ਸਾਰੀ।
ਇੱਕ ਹੀ ਬੰਦੇ ਨੇ।
ਇਹ ਵੀਡੀਓ ਵੀ ਮੇਰੇ ਖਿਆਲ 'ਚ ਸ਼ਾਇਦ ਡਾਊਨਲੋਡ ਕਿਤੇ ਪਈ ਹੋਣੀ ਆ ਫੋਨ ਦੇ ਵਿੱਚ, ਉਹ ਦੇਖ ਲੂੰਗਾ ਮੈਂ। ਪਰ ਇਹ ਚੀਜ਼ਾਂ ਤੁਸੀਂ ਇਹ ਦੇਖੋ, ਇੱਥੋਂ ਨੋਟ ਕਰੋ ਵੀ ਜਿਹੜੀ ਕੌਮ ਦੀਆਂ ਨੜਿਨਵੇਂ ਪਰਸੈਂਟ ਕੁਰਬਾਨੀਆਂ ਹੋਣ, ਉਹਨੂੰ ਤਾਂ ਅੱਜ ਨੀਚਾ ਦਿਖਾਇਆ ਜਾਂਦਾ ਮਤਲਬ ਗੁਰੂ ਗੁਰੂ ਘਰਾਂ ਦੇ ਵਿੱਚ। ਤੇ ਜਿਹੜੀ ਕੌਮ ਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਜਾਤ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੇ ਬਦਾਵੇ ਲਿਖੇ ਤੇ ਉਹਨਾਂ ਨੂੰ ਅੱਜ ਉੱਚਾ ਰੁਤਬਾ ਹਨਾ, ਸਰਦਾਰ ਵੱਡੇ, ਮਤਲਬ ਸਰਦਾਰ ਦਾ ਜਿਹਨਾਂ ਨੇ ਇੱਕ ਅਰਥ ਬਣਾਇਆ, ਇਹ ਗੁਰਸਿੱਖੀ ਨਾਲ ਕੋਈ ਮਤਲਬ ਨਹੀਂ ਇਹ ਚੀਜ਼ ਦਾ। ਜਿਹੜੇ ਸਰਦਾਰ ਅੱਜ ਇਹ ਕਹਾਉਂਦੇ ਜ਼ਮੀਨਾਂ ਦੇ ਨਾਂ ਤੇ ਸਿਰਫ, ਇਹਨਾਂ ਨੂੰ ਇਹ ਆ ਵੀ ਜੇ ਸਾਡੇ ਕੋਲ ਜ਼ਮੀਨਾਂ ਹੈ ਤਾਂ ਸਰਦਾਰ ਤਾਂ ਗਏ। ਪਰ ਇਹ ਗੱਲ ਹੈ ਜਿਹੜੀ ਸਿਰ ਦੇ ਇੱਕ ਸਰਦਾਰੀਆਂ ਮਿਲੀਆਂ, ਜਿਹੜੇ ਕੁਰਬਾਨੀਆਂ ਕਰਨ ਵਾਲੇ ਅਸਲ ਦੇ ਵਿੱਚ ਸਰਦਾਰ ਉਹ ਲੋਕ ਆ, ਤੇ ਜਿਨ੍ਹਾਂ ਨੂੰ ਇਹਨਾਂ ਨੇ ਇੱਕ ਸਿੱਖ ਵੀ ਨਹੀਂ ਸਮਝਿਆ। ਜਿੱਦਾਂ ਬਾਬਾ ਜੀਵਨ ਸਿੰਘ ਦੀ ਗੱਲ ਕਰਦੇ ਆ, ਉਹਦਾ ਨਾਂ ਲੈਣ ਤੋਂ ਝਿਜਕਦੇ ਕਿਉਂ ਆ? ਕਿਉਂਕਿ ਉਹਨੂੰ ਪਤਾ ਵੀ ਜਿਹੜੇ ਇਹਦੇ ਵਾਰਸ ਆ ਗਏ ਦੂਜੇ ਹਨਾ, ਆਪਣੇ ਮਤਲਬ ਜਿਹੜੇ ਹੁਣ ਨਵੀਂ ਪੀੜ੍ਹੀ ਉੱਠ ਰਹੀ ਆ, ਜੇ ਇਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਦਾ ਇੰਨਾ ਯੋਧਾ ਮਹਾਨ ਹਨਾ ਸ਼ਹੀਦ ਹੋਇਆਗਾ, ਤੇ ਇਹ ਵੀ ਉੱਠਣਗੇ, ਜਾਗਣਗੇ ਤੇ ਸਾਡੀਆਂ ਸਰਦਾਰੀਆਂ ਖੁੱਸ ਜਾਣਗੀਆਂ। ਰੌਲਾ ਕੀ ਹੈ ਗੁਰੂ ਘਰਾਂ ਦੇ ਵਿੱਚ ਇਹਨਾਂ ਦਾ ਕੋਈ ਸਿੱਖੀ ਨਾਲ ਪ੍ਰੇਮ ਨਹੀਂ, ਕੁਛ ਨੱਕਾ ਨਹੀਂ ਹੈਗਾ, ਇਹਨਾਂ ਸਿਰਫ ਹੈਗਾ ਪਿਆਰ ਜੇ ਪੈਸੇ ਨਾਲ ਹੈ, ਗੋਲਕਾਂ ਨਾਲ ਹੈ। ਜੇ ਨਹੀਂ ਤਾਂ ਫਿਰ ਗੋਲਕਾਂ ਚੱਕੋ ਗੁਰੂ ਘਰਾਂ ਦੇ ਵਿੱਚੋਂ, ਮੰਨ ਲਾਂਗੇ।
ਕੀ ਅਪੀਲ ਕਰਨੀ ਚਾਹੁੰਦੇ ਹੋ ਜੀ ਮ- ਮਜ਼੍ਹਬੀ ਸਿੱਖ ਪਰਿਵਾਰ ਨੂੰ?
ਮੈਂ ਤਾਂ ਜੀ ਜਿੰਨੇ ਆਪਣੇ ਰੰਗਰੇਟਾ ਸਮਾਜ ਆ ਤੇ ਜਾਂ ਸਿੱਖ ਸੰਗਤ ਜਿਹੜੇ ਨਿਰਪੱਖ ਜੱਟ ਵੀ ਹੈਗੇ ਆ, ਵਧੀਆ ਗੁਰਸਿੱਖ ਪਰਿਵਾਰ ਆ ਜਿਹੜੇ ਚੰਗੇ ਆ ਵੀ ਮਤਲਬ ਜਿਹੜੇ ਜਾਤ ਪਾਤ ਨੂੰ ਨਹੀਂ ਮੰਨਦੇ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜਾ ਪ੍ਰਚਾਰ ਤੁਹਾਡਾ ਬਣਦਾ ਫਰਜ਼ ਹੈ ਹਨਾ, ਸੱਚ ਨੂੰ ਕਰੋ।
ਜਿਹੜੇ ਜਾਤ ਪਾਤ ਨੂੰ ਨਹੀਂ ਮੰਨਦੇ, ਵਿਚਾਰਧਾਰਾ ਨੂੰ ਚੱਲ ਚੱਲਦੇ।
ਜੋ ਬਾਬਾ ਜੀਵਨ ਸਿੰਘ ਦਾ ਬਣਦਾ ਸਤਿਕਾਰ ਆ ਧਰਮ ਦੇ ਵਿੱਚ, ਉਹਨੂੰ ਪੂਰਾ ਬਣਦਾ ਦਿਓ।
ਜਿੱਦਾਂ ਹਨਾ ਗੁਰੂ ਸਾਹਿਬ ਦੇ ਸਮੇਂ ਦੇ ਹਿਸਾਬ ਨਾਲ ਲਾ ਲਓ, Baba Jiwan Singh ji ਪੰਥ ਦੇ ਵਿੱਚ ਮੇਨ ਨਗਾਰਚੀ, ਬੰਦੂਕਚੀ ਤੇ ਗੁਰੂ ਸਾਹਿਬ ਦੇ ਸਲਾਹਕਾਰ ਤੇ ਗੁਰੂ ਸਾਹਿਬ ਨਾਲ ਖੇਡਣ ਦਾ ਉਹਨਾਂ ਨੂੰ ਸੁਹਾਗਤ ਪ੍ਰਾਪਤ ਹੋਇਆ। ਤੇ ਜੇ ਆਪਾਂ ਦੇਖੀਏ ਉਹਨਾਂ ਦੀ ਸ਼ਸਤਰ ਵਿੱਦਿਆ, ਉਹ ਵੀ ਉਹਨਾਂ ਦੇ ਨਾਲ ਹੀ ਪ੍ਰਾਪਤ ਕੀਤੀ ਹੈ ਉਹਨਾਂ ਨੇ। ਜਿਹੜੇ ਬੰਦੇ ਨੂੰ ਇੰਨੀਆਂ ਬਖਸ਼ਿਸ਼ਾਂ ਮਿਲੀਆਂ ਗੁਰੂ ਘਰ ਦੇ ਵਿੱਚੋਂ ਤੇ ਇੱਕ ਆਮ ਲੋਕਾਂ ਦੀ ਜਿਨ੍ਹਾਂ ਦੀ ਕੋਈ ਔਕਾਤ ਵੀ ਨਹੀਂ, ਉਹ ਨਾਂ ਵੀ ਨਹੀਂ ਲੈਂਦੇ ਉਹਦਾ। ਇਹ ਚੀਜ਼ ਤੋਂ ਆਪਾਂ ਨੂੰ ਬਹੁਤ ਦੁੱਖ ਹੁੰਦਾ, ਕਿਉਂਕਿ ਆਪਾਂ ਇਹ ਚੀਜ਼ ਨੂੰ ਸਮਝਦੇ ਹਾਂ, ਇਤਿਹਾਸ ਨੂੰ ਪੜ੍ਹਿਆ। ਕੋਈ ਸਾਡੇ ਲੋਕ ਵੀ ਇੱਦਾਂ ਦੇ ਹੈਗੇ, ਅੰਮ੍ਰਿਤ ਛਕ ਕੇ ਵੀ ਇਤਿਹਾਸ ਬਾਰੇ ਕੁਛ ਜਾਣਦੇ ਨਹੀਂ, ਬਸ ਜਿੱਧਰ ਨੂੰ ਕਹਿ ਤਾ ਉੱਧਰ ਨੂੰ ਤੁਰ ਪੈਂਦੇ ਆ। ਇਹਨਾਂ ਦਾ ਇਹ ਹਾਲ ਹੈਗਾ। ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਸ਼ਹੀਦਾਂ ਨੂੰ ਤੁਸੀਂ ਸਮਝੋ, ਸ਼ਹੀਦ ਸਾਰੇ ਸਾਂਝੇ ਹੁੰਦੇ ਆ ਤੇ ਪਰ ਕਿਸੇ ਨਾਲ ਪੱਖਪਾਤ ਨਾ ਕਰੋ। ਬਾਬਾ ਜੀਵਨ ਸਿੰਘ ਜੀ ਨਾਲ ਬਹੁਤ ਹੋ ਰਿਹਾ ਅੱਜ ਤੱਕ। ਅ, ਸ਼੍ਰੋਮਣੀ ਕਮੇਟੀ ਨੂੰ ਤੁਸੀਂ ਲਾ ਲਓ ਜੀ, ਆਪਣਾ ਅਨੰਦਪੁਰ ਸਾਹਿਬ ਸਿਰਫ ਦੋ ਵਾਰੀ ਮਨਾਇਆ ਅੱਜ ਤੱਕਰ, ਤੇ ਤੁਸੀਂ ਐਂ ਹਿਸਾਬ ਲਾ ਲਓ ਵੀ ਸਮਾਂ ਕਿੰਨਾ ਹੋ ਗਿਆ ਉਹ ਚੀਜ਼ ਨੂੰ। ਤੇ ਇੱਥੋਂ ਹੀ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਵੱਡੇ ਵੱਡੇ, ਜਿੱਦਾਂ ਆਪਣਾ ਹੁਣ ਮੇਨ ਧਰਮ ਮੰਨ ਲਓ, ਜਿਹੜਾ ਆਪਣਾ ਸ਼੍ਰੋਮਣੀ ਕਮੇਟੀ ਹੈ, ਇਹਨੂੰ ਆਪਾਂ ਮੇਨ ਮੰਨਦੇ ਆ ਨਾ, ਵੀ ਜਿੰਨੇ ਵੀ ਆਪਣੇ ਕੋਈ ਸਿੱਖ ਆਗੂ ਹੈਗੇ ਆ, ਵੀ ਇਹ ਤੋਂ ਪੁੱਛ ਕੇ ਗੱਲ ਕਰਨ ਜੋ ਵੀ ਆ ਨਾ, ਮਤਲਬ ਸ਼ਹੀਦਾਂ ਬਾਰੇ। ਤੇ ਪਰ ਇਹ ਜਦੋਂ ਇਹੀ ਨਹੀਂ ਕਰ ਰਹੇ ਤੇ ਦੂਜਿਆਂ ਨੇ ਕੀ ਕਰਨਾ? ਗੁਰੂ ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਕੋਈ ਮਜ਼੍ਹਬੀ ਸਿੱਖ ਗੱਲ ਕਰਦਾ ਨਾ ਵੀ ਆਪਣੀ ਕਮਿਊਨਿਟੀ ਦੇ ਕਿਸੇ ਸ਼ਹੀਦ ਬਾਰੇ, ਉਦੋਂ ਇਹਨਾਂ ਕੋਲ ਇੱਕ ਮੋਟੀ ਜਿਹੀ ਗੱਲ ਹੁੰਦੀ ਹੈ ਵੀ ਯਾਰ ਸਿੱਖਾਂ ਦੀ ਕੋਈ ਜਾਤ ਨਹੀਂ, ਤੁਸੀਂ ਜਾਤ ਪਾਤ 'ਚ ਕਿਉਂ ਵੰਡੀ ਜਾਂਦੇ ਆ? ਜੇ ਜਾਤ ਪਾਤ ਸਿੱਖ ਦੀ ਕੋਈ ਨਹੀਂ ਹੁੰਦੀ ਤਾਂ ਫਿਰ ਤੁਸੀਂ ਸ- ਰਿਸ਼ਤੇਦਾਰੀਆਂ ਕਿਉਂ ਨਹੀਂ ਪਾਉਂਦੇ? ਗੁਰੂ ਸਾਹਿਬ ਨੇ ਤਾਂ ਪਾਈਆਂ ਸੀ। ਜੇ ਆਪਾਂ ਦੇਖੀਏ ਬਾਬਾ ਜੀਵਨ ਸਿੰਘ ਦੇ ਪਿਤਾ ਸੀਗੇ ਬਾਬਾ ਸਦਾਨੰਦ ਜੀ, ਉਹ ਪੰਡਤਾਂ ਦੇ ਵਿਆਹੇ ਸੀਗੇ। ਉਹ ਗੁਰੂ ਸਾਹਿਬ ਦੇ ਅ, ਜਿਹੜੇ ਨੌਵੇਂ ਗੁਰੂ ਸ਼੍ਰੀ ਤੇਗ ਬਹਾਦਰ ਸੀਗੇ, ਉਹਨਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਖੁਦ ਬਾਬਾ ਜੀਵਨ ਸਿੰਘ ਦੇ ਪਿਤਾ ਜੀ ਬਾਬਾ ਸਦਾਨੰਦ ਦੀ ਸ਼ਾਦੀ ਕਰਵਾਈ ਸੀਗੀ ਪੰਡਤ ਸ਼ਿਵਨਾਰਾਇਣ ਦੀ ਸੁਪੁੱਤਰੀ ਨਾਲ। ਫਿਰ ਆਪਾਂ ਬਾਬਾ ਜੀਵਨ ਸਿੰਘ ਜੀ ਦੀ ਗੱਲ ਕਰ ਲਈਏ, ਬਾਬਾ ਜੀਵਨ ਸਿੰਘ ਜੀ ਦਸ਼ਮੇਸ਼ ਪਿਤਾ ਨੇ ਖੁਦ ਸ਼ਾਦੀ ਕਰਵਾਈ ਸੀਗੀ ਜੱਟ ਪਰਿਵਾਰ ਦੇ ਵਿੱਚ, ਪੱਟੀ ਨਿਵਾਸੀ ਸੀਗੇ, ਤਰਨਤਾਰਨ ਤੋਂ ਭਾਈ ਸੁਜਾਨ ਸਿੰਘ ਦੀ ਬੇਟੀ ਸੀਗੀ ਮਾਤਾ ਰਾਜ ਕੌਰ, ਠੀਕ ਹੈ ਜੀ। ਉਹ ਬਾਬਾ ਜੀਵਨ ਸਿੰਘ ਜੀ ਨਾਲ ਵਿਆਹੇ ਹੋਏ ਸੀਗੇ। ਜੇ ਦੇਖੀਏ ਬਾਬਾ ਜੀਵਨ ਸਿੰਘ ਜੱਟ ਪਰਿਵਾਰ 'ਚ ਵਿਆਹੇ ਸੀਗੇ, ਠੀਕ ਹੈ ਜੀ। ਹੋਰ ਵੀ ਬਹੁਤ ਸਾਰੇ ਸ਼ਹੀਦ ਇੱਦਾਂ ਦੇ ਆ, ਜਿੱਦਾਂ ਬਾਬਾ ਵੀਰ ਸਿੰਘ ਦੀ ਗੱਲ ਕਰ ਲਈਏ, ਤੇਰਾਂ ਸੌ ਘੋੜਸਵਾਰ ਹਨਾ, ਬਾਬਾ ਵੀਰ ਸਿੰਘ ਜੀ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਮਿਸਲ ਸੀਗੀ ਤੇਰਾਂ ਸੌ ਘੋੜਸਵਾਰ। ਇਹਨਾਂ ਨੇ ਉਹ ਮਿਸਲ ਨੂੰ ਵੀ ਕਿਤੇ ਨਾਂ ਨਹੀਂ ਦਿੱਤਾ, ਕਿਤੇ ਵੀ ਉਹਨੂੰ ਮਤਲਬ ਉਜਾਗਰ ਨਹੀਂ ਕੀਤਾ ਗਿਆ ਜੀ, ਵੀ ਉਹ ਮਿਸਲ ਨੂੰ ਗਿਣਿਆ ਨਹੀਂ ਗਿਆ। ਸਿੱਖੀ ਦੇ ਵਿੱਚ ਬਾਰਾਂ ਮਿਸਲਾਂ ਗਿਣੀਆਂ ਗਈਆਂ, ਤੇਰ੍ਹਵੀਂ ਮਿਸਲ ਬਾਬਾ ਵੀਰ ਸਿੰਘ ਧੀਰ ਸਿੰਘ ਦੀ ਸੀਗੀ। ਇਹ ਵੀ ਬਹੁਤ ਆਪਣੇ ਲੋਕ ਘੱਟ ਜਾਣਦੇ ਆ। ਕਾਰਨ ਇਹੀ ਆ ਵੀ ਜੇ ਗਾਇਕ ਦਾ ਕਿਸੇ ਦਾ ਗੀਤ ਆਉਣਾ ਹੋਵੇ ਤਾਂ ਇੱਕੋ ਦਿਨ ਚੱਕ ਲੈਂਦੇ ਆ, ਤੇ ਜੇ ਆਪਣੇ ਕੋਈ ਸ਼ਹੀਦ ਦੀ ਗੱਲ ਚ- ਚੱਲਦੀ ਹੋਵੇ ਉਹਨੂੰ ਵੀਡੀਓ ਨੂੰ ਅੱਗੇ ਟਪਾ ਦਿੰਦੇ ਆ, ਵੀ ਉਹ ਚੀਜ਼ਾਂ ਨੂੰ ਸੁਣਦੇ ਨਹੀਂ ਗੇ। ਆਪਣੇ ਲੋਕਾਂ 'ਚ ਵੀ ਕਮੀ ਆ। ਜੇ ਉਹਨਾਂ ਜਿਹੜੇ ਆਪਣੇ ਨਾਲ ਵਿਰੋਧ ਕਰਦੇ ਉਹਨਾਂ ਤਾਂ ਹੈਗੀ ਆ ਕਮੀ, ਤੇ ਜਿਹੜੇ ਆਪਣੇ ਲੋਕ ਸੁਣਦੇ ਨਹੀਂ ਆਪਦੇ ਬੰਦੇ ਦੀ ਗੱਲ, ਉਹਨਾਂ 'ਚ ਵੱਡੀ ਕਮੀ ਹੈ। ਮੈਂ ਇਹੀ ਅਪੀਲ ਕਰਦਾ ਆਪਣੇ ਭਾਈਚਾਰੇ ਨੂੰ ਜਾਂ ਆਪਣੇ ਸਮਾਜ ਨੂੰ, ਸਿੱਖ ਸੰਗਤ ਨੂੰ, ਵੀ ਤੁਸੀਂ ਸ਼ਹੀਦਾਂ ਦੇ ਵਿੱਚ ਨਾ ਵਿਤਕਰਾ ਕਰੋ। ਤੁਸੀਂ ਪਿੰਡਾਂ ਦੇ ਵਿੱਚ ਤਾਂ ਹਰ ਇੱਕ ਨੂੰ ਪਤਾ ਵੀ ਕਰਦੇ ਹੋ, ਪਰ ਸ਼ਹੀਦਾਂ 'ਚ ਨਾ ਕਰੋ, ਕਿਉਂਕਿ ਉਹਦੀ ਬਹੁਤ ਵੱਡੀ ਪੰਥ ਨੂੰ ਦੇਣ ਆ ਬਾਬਾ ਜੀਵਨ ਸਿੰਘ ਦੀ। ਜਿੱਥੇ ਦਸ਼ਮੇਸ਼ ਪਿਤਾ ਦੇ ਚਾਰ ਸਪੁੱਤਰ ਸ਼ਹੀਦ ਹੋਏ ਆ ਨਾ, ਉੱਥੇ ਬਾਬਾ ਜੀਵਨ ਸਿੰਘ ਦੇ ਵੀ ਸ਼- ਸ਼ਹੀਦ ਹੋਏ ਆ। ਹੁਣ ਬਾਬਾ ਜੀਵਨ ਸਿੰਘ ਬਾਰੇ ਆਪਣੇ ਲੋਕ ਇੰਨਾ ਕੁ ਜਾਣਦੇ ਆ ਵੀ ਸੀਸ ਲਿਆਏ ਦਿੱਲੀੋਂ, ਚਲੋ ਠੀਕ ਹੈ ਜੀ। ਹੁਣ ਉਹਨਾਂ ਦੇ ਪਰਿਵਾਰ ਦੀ ਜੀ ਗੱਲ ਕਰ ਲਈਏ, ਬਾਬਾ ਜੀਵਨ ਸਿੰਘ ਜੀ ਦੇ ਤਾਇਆ ਜੀ ਆਗਿਆ ਰਾਮ ਜੀ ਵੀ ਦਿੱਲੀ ਸ਼ਹੀਦ ਹੋਏ ਆ, ਤੇ ਉਹਨਾਂ ਦੇ ਜਿੱਦਾਂ ਪਿਤਾ ਦੀ ਗੱਲ ਕਰ ਲਈਏ, ਬਾਬਾ ਸਦਾਨੰਦ ਜੀ ਵੀ ਦਿੱਲੀ ਸ਼ਹੀਦ ਹੋਏ ਆ, ਜਿਨ੍ਹਾਂ ਦੀ ਸੀਸ ਦੀ ਬਦਲ ਗੁਰੂ ਸਾਹਿਬ ਦੇ ਸੀਸ ਨਾਲ ਕੀਤੀ ਗਈ ਸੀਗੀ ਬਾਬਾ ਸਦਾਨੰਦ ਜੀ। ਤੇ ਜੇ ਇਹਨਾਂ ਦੀ ਮਾਤਾ ਦੀ ਗੱਲ ਕਰ ਲਈਏ, ਮਾਤਾ ਪ੍ਰੇਮੋ ਜੀ, ਤੇ ਇਹਨਾਂ ਦੀ ਸੁਪਤਨੀ ਦੀ ਗੱਲ ਕਰ ਲਈਏ, ਮਾਤਾ ਰਾਜ ਕੌਰ ਜੀ। ਤੇ ਜੇ ਇਹਨਾਂ ਦੇ ਸੁਪੁੱਤਰਾਂ ਦੀ ਗੱਲ ਕਰੀਏ, ਬਾਬਾ ਸੁੱਖਾ ਸਿੰਘ ਜੀ, ਬਾਬਾ ਜੀਵਨ ਸਿੰਘ ਦੇ ਸੁਪੁੱਤਰ ਬਾਬਾ ਸੇਵਾ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ ਤੇ ਬਾਬਾ ਗੁਲਜ਼ਾਰ ਸਿੰਘ ਜੀ, ਇਹ ਸ਼ਹੀਦ ਹੋਏ। ਇਹਨਾਂ ਦੇ ਭਰਾ ਬਾਬਾ ਸਦਾਨੰਦ, ਬਾਬਾ ਸੰਗਤ ਸਿੰਘ ਜੀ, ਇਹ ਵੀ ਚਮਕੌਰ ਗੜ੍ਹੀ ਵਿੱਚ ਸ਼ਹੀਦ ਹੋਏ ਆ। ਕਈ ਇਤਿਹਾਸਕਾਰਾਂ ਨੇ ਇਹ ਵੀ ਦੁਬਿਧਾ ਪਾਈ ਆ ਕਿ ਬਾਬਾ ਜੀਵਨ ਸਿੰਘ ਜੀ ਸਰਸਾ ਕੰਢੇ ਸ਼ਹੀਦ ਹੋ ਗਏ। ਕਾਰਨ ਇਹ ਸੀਗਾ ਕਿ ਜਿਹੜੀ ਕਲਗੀ ਤੋੜੀ ਕਲਗੀ ਤੋੜਾ ਵੀ ਉਹ ਇਹਨਾਂ ਦਾ ਮਾਣ ਸਨਮਾਨ ਜਿਹੜਾ ਗੁਰੂ ਸਾਹਿਬ ਨੇ ਬਖਸ਼ਿਆ ਗਿਆ, ਕਲਗੀ ਤੋੜਾ ਕਿਸੇ ਆਮ ਇਨਸਾਨ ਦੇ ਨਹੀਂ ਲੱਗਦਾ, ਜਿਹੜਾ ਯੋਗ ਹੋਊਗਾ ਬੰਦਾ ਬਹਾਦਰ ਯੋਧੇ ਦੇ ਲੱਗਦਾ ਗਾ, ਠੀਕ ਹੈ ਜੀ। ਜੇ ਕਿਤੇ ਕਲਗੀ ਤੋੜਾ ਕਿਸੇ ਹੋਰ ਇਨਸਾਨ ਨੂੰ ਮਿਲਿਆ ਹੁੰਦਾ, ਇਹਨਾਂ ਨੇ ਤਾਂ ਪੰਜ ਗਿਆਰ੍ਹਵਾਂ ਗੁਰੂ ਬਣਾ ਲੈਣਾ ਸੀਗਾ ਤੇ ਉਹ ਸਿੱਖ ਨੂੰ ਇੱਕ ਸਤਿਕਾਰ ਵੀ ਨਹੀਂ, ਇੱਕ ਸਿੰਘ ਸਾਹਿਬ ਵਜੋਂ ਜਾਂ ਜਥੇਦਾਰ ਵਜੋਂ ਜਾਂ ਸੰਤ ਵੱਲੋਂ ਨਾਂ ਵੀ ਨਹੀਂ ਪੁਕਾਰਿਆ ਗਿਆ ਕਿ ਇਹਨਾਂ ਦੀ ਇਹਨਾਂ ਦੀ ਇੰਨੀ ਵੱਡੀ ਬੇਵਕੂਫੀ ਲਾ ਲਓ ਤੇ ਜਾਂ ਇਹਨਾਂ ਦੀ ਇੱਕ ਸ਼ਰਾਰਤ ਲਾ ਲਓ, ਠੀਕ ਹੈ ਜੀ, ਤੇ ਜਾਂ ਉਹਨਾਂ ਨਾਲ ਵਿਤਕਰਾ ਲਾ ਲਓ, ਤੁਸੀਂ ਇਹ ਚੀਜ਼ ਨੂੰ ਕੁਝ ਵੀ ਲਾ ਸਕਦੇ ਹੋ ਕਿਉਂਕਿ ਇਹ ਸਾਰੀਆਂ ਗੱਲਾਂ ਹੀ ਇਸ ਚੀਜ਼ ਨਾਲ ਮੈਚ ਕਰਦੀਆਂ ਹੈਗੀਆਂ। ਹੁਣ ਮੈਂ ਇਹੀ ਚਾਹੁੰਦਾ ਗਾ ਵੀ ਜਿਹੜੇ ਸੰਗਤ ਸਿੰਘ ਇਹ ਆਪਣੇ Baba Jiwan Singh ਦੀ ਗੱਲ ਕਰਦੇ ਆ ਸ਼ਹੀਦ ਹੋਣ ਦੀ ਸਰਸਾ ਕੰਢੇ, ਉਹਨਾਂ ਦੇ ਜਿਹੜਾ ਪਿਤਾ ਦਾ ਨਾਮ ਸੀਗਾ ਰੱਲਾ ਤੇ ਦਾਦਾ ਦਾ ਨਾਮ ਦੁੱਲਾ ਤੇ ਵਾਸੀ ਦਿੱਲੀ, ਠੀਕ ਹੈ ਜੀ। ਉਹ ਦਿੱਲੀ ਦੇ ਰਹਿਣ ਵਾਲੇ ਸੀਗੇ, ਉਹ ਮਤਲਬ ਹੋਰ ਸੀਗੇ ਬਾਬਾ ਜੀਵਨ ਸਿੰਘ, ਉਹ ਉਹ ਬਾਬਾ ਸਦਾਨੰਦ ਜੀ ਦੇ ਸੁਪੁੱਤਰ ਨਹੀਂ ਸੀਗੇ, ਉਹ ਹੋਰ ਸੀਗੇ। ਜਿਹੜੇ ਬਾਬਾ ਜੀਵਨ ਸਿੰਘ ਹੈ, ਇਹਨਾਂ ਦੇ ਪਿਤਾ ਦਾ ਨਾਮ ਹੈਗਾ ਆਪਣਾ ਬਾਬਾ ਸਦਾਨੰਦ ਜੀ ਤੇ ਦਾਦਾ ਦਾ ਨਾਮ ਹੈਗਾ ਜਸਭਾਨ ਜੀ, ਠੀਕ ਹੈ ਜੀ। ਇਹ ਵੀ ਦਿੱਲੀ ਵਾਸੀ ਸੀਗੇ ਪਰ ਇਹ ਅਨੰਦਪੁਰ ਆ ਗਏ ਸੀਗੇ। ਇਹਨਾਂ ਦਾ ਪਿਛੋਕੜ ਦਿੱਲੀ ਰਹਿਣ ਦਾ ਸੀਗਾ ਪਰ ਇਹ ਅਨੰਦਪੁਰ ਗੁਰੂ ਸਾਹਿਬ ਦੇ ਨਾਲ ਰਹਿ ਰਹੀ ਸੀ। ਜਿੱਦਾਂ ਆਪਣੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਇਹਨਾਂ ਦੇ ਪਿਤਾ ਜੀ ਰਹੇ ਬਾਬਾ ਸਦਾਨੰਦ ਜੀ ਤੇ ਬਾਬਾ ਜੀਵਨ ਸਿੰਘ ਜੀ ਦਸਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ, ਜਿੱਥੇ ਵੀ ਗੁਰੂ ਸਾਹਿਬ ਦਾ ਟਿਕਾਣਾ ਸੀਗਾ ਤੇ ਨਾਲ ਨਾਲ ਉਹਨਾਂ ਦੇ ਰਹੇ ਆ।
ਹੂੰ
ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੀਵਨ ਸਿੰਘ ਨਾਮ ਦੇ ਚਾਰ ਵਿਅਕਤੀ ਹੋਏ ਆ ਸ਼ਹੀਦ ਪੰਥ ਦੇ ਵਿੱਚ, ਤੇ ਜਿਹੜੇ ਚੌਥੇ ਸ਼ਹੀਦ ਸੀਗੇ ਬਾਬਾ ਜੀਵਨ ਸਿੰਘ ਜੀ, ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਆ ਤੇ ਉਹਨਾਂ ਦਾ ਬੁਰਜ ਸਾਹਿਬ ਅੱਜ ਵੀ ਚਮਕੌਰ ਸਾਹਿਬ ਦੇ ਵਿੱਚ ਮੌਜੂਦ ਹੈ, ਪੁਰਾਤਨ ਨਿਸ਼ਾਨੀ ਹੈ।
ਹੂੰ।
ਤੇ ਜੇ ਕਿਸੇ ਨੂੰ ਭਰਮ ਭੁਲੇਖਾ ਹੋਵੇ ਤਾਂ ਬਹਿ ਕੇ ਡਿਬੇਟ ਕਰ ਸਕਦਾ ਜਦੋਂ ਮਰਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਥੀਓ, ਅ, ਆਪਣੇ ਭਾਈ ਸਾਹਿਬ ਜੀ ਇਹਨਾਂ ਨੇ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕੀਤੇ ਆ, ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨਾ ਹਨਾ, ਤੇ ਤਾਂ ਕਿ ਇਹਨਾਂ ਦਾ ਮਕਸਦ ਉਹ ਪੂਰਾ ਹੋ ਸਕੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।